ਮੇਰੇ ਵੀਰੋ ਤੇ ਭਰਾਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ اک ਛੋਟੀ ਜਿਹੀ ਗੱਲ ਸੁਣਾਉਣ ਲੱਗੀ ਆਂ ਭਗਤ ਕਬੀਰ ਦੀ ਤੇ ਮਾਈ ਲੋਈ ਦੀ। ਛੋਟੀ ਜਿਹੀ ਹੈ। ਭਗਤ ਕਬੀਰ ਕਹਿਣ ਲੱਗਾ ਮਾਤਾ ਲੋਈ ਨੂੰ ਭਈ ਜਨਾਨੀਆਂ ਦੇ ਵਿੱਚ ਤਿੰਨ ਸੌ ਸੱਠ ਚਲਿੱਤਰ ਹੁੰਦੇ ਨੇ ਤੇ ਤੁਸੀਂ ਮੈਨੂੰ ਕਦੀ ਕੋਈ ਚਲਿੱਤਰ ਨਹੀਂ ਵਿਖਾਲਿਆ। ਉਹ ਕਹਿਣ ਲੱਗੀ ਮਾਤਾ ਲੋਈ ਵੀ ਕੋਈ ਗੱਲ ਨਹੀਂ, ਜੇ ਮੈਨੂੰ ਆਉਂਦਾ ਹੋਏਗਾ ਤੇ ਦੱਸ ਦਿਆਂਗੀ, ਜੇ ਮੈਨੂੰ ਆਉਂਦਾ ਹੋਏਗਾ ਤੇ ਤੁਹਾਨੂੰ ਦੱਸ ਦਿਆਂਗੀ, ਮੈਨੂੰ ਆਉਂਦਾ ਹੀ ਕੋਈ ਨਹੀਂ ਗਾ ਚਰਿੱਤਰ, ਮੈਨੂੰ ਕਰਨਾ ਹੀ ਕੋਈ ਨਹੀਂ ਆਉਂਦਾ। ਉਹਨੇ ਕੀਤਾ, ਭਗਤ ਕਬੀਰ ਚਲਾ ਗਿਆ ਬਾਹਰ ਨੂੰ। ਭਗਤ ਕਬੀਰ ਜਿਹੜਾ ਉਹ ਬਾਹਰ ਨੂੰ ਚਲਾ ਗਿਆ ਤੇ ਕੋਈ ਬੰਦਾ ਆ ਗਿਆ ਉਹਨੂੰ ਮਿਲਣ ਵਾਸਤੇ। ਉਹਨੂੰ ਮਿਲਣ ਵਾਸਤੇ ਬੰਦਾ ਆ ਗਿਆ, ਘਰ ਆਇਆ, ਉਹਨੇ ਬੂਹਾ ਖੜਕਾਇਆ, ਮਾਈ ਲੋਈ ਨੇ ਬੂਹਾ ਲਾਹਿਆ। ਬੂਹਾ ਲਾਹਿਆ ਤੇ ਮਾਈ ਲੋਈ ਜਿਹੜੀ ਸੀ ਬ- ਬੜੀ ਸੋਝਵਾਨ ਸੀ, ਬੜੀ ਸੋਝਵਾਨ ਸੀ। ਉਹਨੇ ਕਿਹਾ ਵੀ ਕਿੱਧਰ ਆਏ ਤੁਸੀਂ? ਇੱਜ਼ਤ ਮਾਣ ਕੀਤਾ ਉਹਦਾ ਤੇ ਕਹਿਣ ਲੱਗਾ ਵੀ ਮੈਨੂੰ ਭਗਤ ਕਬੀਰ ਨਾਲ ਕੰਮ ਹੈ, ਕਿੱਥੇ ਨੇ? ਆਂਹਦਾ ਵੀ ਭਗਤ ਕਬੀਰ ਨਾਲ ਮੈਨੂੰ ਕੰਮ ਹੈ, ਕਿੱਥੇ ਭਗਤ ਕਬੀਰ ਕਿੱਥੇ ਹੈ? ਕਹਿਣ ਲੱਗੀ ਵੀ ਉਹ ਤਾਂ ਗਏ ਨੇ ਬਾਹਰ ਨੂੰ, ਭਗਤ ਕਬੀਰ ਤੇ ਬਾਹਰ ਨੂੰ ਗਿਆ ਵਾ, ਤੇ ਉਸ ਤਰ੍ਹਾਂ ਇਹ ਆ ਵੀ ਤੁਹਾਨੂੰ ਕੀ ਕੰਮ ਆ ਉਹਦੇ ਨਾਲ? ਆਂਹਦਾ ਮੈਨੂੰ ਉਹਦੇ ਨਾਲ ਹੀ ਕੰਮ ਹੈ, ਭਗਤ ਕਬੀਰ ਨਾਲ ਹੀ ਕੰਮ ਹੈ। ਆਂਹਦੀ ਕੀ ਕੰਮ ਹੈ ਤੁਹਾਨੂੰ ਉਹਦੇ ਨਾਲ? ਆਂਹਦਾ ਉਹਦੇ ਨਾਲ ਹੀ ਗੱਲ ਕਰਨੀ ਸੀ ਮੈਂ ਤੇ। ਆਂਹਦੀ ਇਹ ਵੀ ਉਸ ਤਰ੍ਹਾਂ ਉਹ ਗਿਆ ਬਾਹਰ ਨੂੰ ਤੇ ਉਹਦਾ ਥੋੜ੍ਹਾ ਜਿਹਾ ਦਿਮਾਗ ਜਿਹੜਾ ਨਾ ਹਿੱਲ ਗਿਆ ਵਾ, ਦਿਮਾਗ ਤੇ ਫਰਕ ਪੈ ਗਿਆ ਭਗਤ ਕਬੀਰ ਦੇ ਚ, ਤੇ ਧਿਆਨ ਨਾਲ ਉਹਨੂੰ ਮਿਲਿਓ ਤੁਸੀਂ। ਉਹ ਜਿਹਨੂੰ ਮਿਲਦਾ ਨਾ, ਉਹਨੂੰ ਰੱਸੇ ਨਾਲ ਬੰਨ੍ਹ ਲੈਂਦਾ ਤੇ ਪੁਰਾਣੀ ਨਾਲ ਬੜਾ ਕੁੱਟਦਾ ਵਾ। ਆਂਹਦਾ ਹੈ ਤੇ ਚੰਗਾ ਭਲਾ ਸੀ, ਉਹਨੂੰ ਕੀ ਹੋਇਆ? ਆਂਹਦੀ ਹੁਣ ਹੀ ਹੋ ਗਿਆ ਕੱਲ੍ਹ ਪਰਸੋਂ ਦਾ। ਉਹ ਚਲੇ ਗਿਆ ਹੈਰਾਨ ਹੋ ਕੇ ਵੀ ਇਹ ਸੱਚੀ ਗੱਲ ਹੈ। ਉਹ ਚਲਾ ਗਿਆ ਤੇ ਉਹ ਨਿਕਲ ਕੇ ਗਿਆ ਘਰੋਂ, ਬੰਦਾ ਜਿਹੜਾ ਮਿਲਣ ਆਇਆ ਸੀ ਨਾ ਭਗਤ ਕਬੀਰ ਨੂੰ। ਉਹ ਜਦੋਂ ਮਾਈ ਲੋਈ ਨੇ ਆਖਿਆ ਨਾ ਕਿ ਉਹਦਾ ਦਿਮਾਗ ਹਿੱਲ ਗਿਆ ਵਾ ਤੇ ਉਹ ਰੱਸੇ ਨਾਲ ਬੰਨ੍ਹ ਕੇ ਤੇ ਬੜਾ ਕੁੱਟਦਾ ਪੁਰਾਣੀ ਨਾਲ, ਤੇ ਉਹ ਬੰਦਾ ਚਲਾ ਗਿਆ ਘਰੋਂ ਗੱਲ ਸੁਣ ਕੇ। ਤੇ ਭਗਤ ਕਬੀਰ ਘਰ ਆ ਗਿਆ। ਭਗਤ ਕਬੀਰ ਘਰ ਆ ਗਿਆ ਤੇ ਉਹਨੂੰ ਆਂਹਦੀ ਆ ਮਾਤਾ ਲੋਈ ਭਈ ਤੇਰਾ ਯਾਰ ਦੋਸਤ ਤੈਨੂੰ ਮਿਲਣ ਆਇਆ ਸੀ ਤੁਹਾਨੂੰ।
ਆਂਹਦਾ, ਤੂੰ ਕੀ ਆਖیا? ਆਂਹਦੀ, ਮੈਂ ਕੀ ਆਖਣਾ ਸੀ, ਉਹ ਰੱਸਾ ਮੰਗਦੇ ਹਨ ਤੇ ਨਾਲੇ ਉਹ ਪਰਾਣੀ ਮੰਗਦੇ ਹਨ ਇੱਕ, ਤੇ ਮੈਂ ਨਹੀਂ ਦਿੱਤੀ। ਆਂਹਦਾ, ਕਿਉਂ ਨਹੀਂ ਦਿੱਤੀ ਤੂੰ? ਆਂਹਦੀ, ਨਹੀਂ, ਮੈਂ ਨਹੀਂ ਦਿੱਤੀ। ਮੈਂ ਕਿਹਾ ਵੀ ਤੁਹਾਨੂੰ ਭਗਤ ਕਬੀਰ ਹੀ ਦੇਣਗੇ। ਉਹਨੇ ਕੀਤਾ, ਆਂਹਦਾ ਵੀ ਮੈਨੂੰ ਛੇਤੀ ਰੱਸਾ ਫੜਾ, ਛੇਤੀ ਰੱਸਾ ਫੜਾ। ਉਹਨੇ ਰੱਸਾ ਫੜਾ ਲੱਭ ਕੇ ਤੇ ਪਰਾਣੀ ਵੀ ਫੜ ਲਈ ਹੱਥ 'ਚ ਭਗਤ ਕਬੀਰ ਨੇ, ਪਰਾਣੀ ਵੀ ਫੜ ਲਈ ਤੇ ਉਹ ਦੌੜੇ ਪੈ ਗਿਆ ਉਹਦੇ ਮਗਰ। ਉਹਦੇ ਮਗਰ ਦੌੜੇ ਪੈ ਗਿਆ ਵੀ ਮੈਂ ਵੀ ਦੇਖ ਆਉਣਾ ਕਿੱਥੇ ਗਿਆ ਬੰਦਾ, ਕਿੱਥੇ ਅੱਪੜਿਆ ਵਾ। ਜਿਉਂ ਦੌੜਿਆ ਤੇ ਉਹਨੇ ਉਹ ਬੰਦਾ ਵੇਖ ਲਿਆ ਜਾਂਦਾ। ਉਹਨੂੰ ਆਂਹਦਾ, ਖਲੋ ਜਾ, ਲੈ ਜਾ ਰੱਸਾ ਵੀ ਤੇ ਪਰਾਣੀ ਵੀ। ਪਰ ਉਹ ਜਿਹੜਾ ਬੰਦਾ ਸੀ, ਉਹ ਸੁਣੇ ਨਾ ਗੱਲ। ਉਹ ਦੌੜੇ ਪੈ ਗਿਆ ਭਗਤ ਕਬੀਰ ਵੱਲ ਵੇਖ ਕੇ ਵੀ ਮਾਤਾ ਲੋਈ ਨੇ ਕਿਹਾ ਸੀ ਵੀ ਉਹ ਰੱਸੇ ਨਾਲ ਬੰਨ੍ਹ ਲੈਂਦਾ ਤੇ ਪਰਾਣੀ ਨਾਲ ਕੁੱਟਦਾ। ਇਹ ਤੇ ਰੱਸਾ ਲੈ ਕੇ ਆ ਗਿਆ ਤੇ ਪਰਾਣੀ ਵੀ ਲੈ ਕੇ ਆ ਗਿਆ, ਤੇ ਇਹਨੇ ਹੁਣ ਮੈਨੂੰ ਕੁੱਟਣਾ ਵਾ ਤੇ ਬੰਨ੍ਹ ਲੈਣਾ ਪਹਿਲੋਂ। ਉਹ ਅੱਗੇ ਅੱਗੇ ਦੌੜਾ ਗਿਆ ਤੇ ਉਹ ਮਗਰ ਦੌੜੇ ਤੇ ਰੱਸਾ ਲੈ ਜਾ ਤੇ ਪਰਾਣੀ ਲੈ ਜਾ। ਉਹ ਆਖੇ, ਮੈਨੂੰ ਨਹੀਂ ਚਾਹੀਦਾ। ਉਹ ਸੁਣੇ ਨਾ, ਉਹ ਮਗਰ ਦੌੜਾ ਹੀ ਜਾਏ, ਦੌੜਾ ਗਿਆ। ਉਹ ਬੰਦਾ ਜਿਹੜਾ ਸੀ ਨਾ, ਉਹ ਦੌੜਦਿਆਂ ਦੌੜਦਿਆਂ ਡਿੱਗ ਪਿਆ, ਡਿੱਗ ਪਿਆ। ਭਗਤ ਕਬੀਰ ਲਾਗੇ ਜਾ ਕੇ ਆਂਹਦਾ ਵੀ ਮੈਂ, ਤੂੰ ਘਰ ਗਿਆ ਹੈਂ ਰੱਸਾ ਲੈਣ ਤੇ ਨਾਲੇ ਪਰਾਣੀ ਲੈਣ, ਤੇ ਮੈਂ ਤੇਰੇ ਮਗਰ ਦੌੜਾ ਆਉਣ ਡਿਆ, ਤੇ ਤੂੰ ਕਿਉਂ ਦੌੜਿਆ ਮੈਨੂੰ ਵੇਖ ਕੇ? ਆਂਹਦਾ, ਮੈਨੂੰ ਤੇ ਮਾਤਾ ਨੇ ਆਹ ਗੱਲ ਕਹੀ ਸੀ, ਮਾਤਾ ਲੋਈ ਨੇ ਆਹ ਗੱਲ ਕਹੀ ਸੀ ਵੀ ਭਗਤ ਕਬੀਰ ਦੇ ਦਿਮਾਗ 'ਚ ਫਰਕ ਪੈ ਗਿਆ। ਭਗਤ ਕਬੀਰ ਘਰ ਆਇਆ। ਘਰ ਆਇਆ ਤੇ ਕਹਿਣ ਲੱਗਾ ਮਾਤਾ ਲੋਈ ਨੂੰ ਤੇ ਇਹ ਤੂੰ ਕੀ ਕੀਤਾ? ਤੂੰ ਕੀ ਕੀਤਾ? ਇਹ ਤੂੰ ਬੰਦੇ ਨੂੰ ਇਸ ਤਰ੍ਹਾਂ ਗੱਲ ਕਹੀ ਐ। ਆਂਹਦੀ, ਤੁਸੀਂ ਕਿਹਾ ਸੀ ਵੀ ਤੂੰ ਚਲਿੱਤਰ ਕੋਈ ਨਹੀਂ ਕੀਤਾ, ਜਨਾਨੀਆਂ 'ਚ ਤਿੰਨ ਸੌ ਸੱਠ ਚਲਿੱਤਰ ਹੁੰਦੇ ਨੇ, ਤੂੰ ਤੇ ਕੋਈ ਮੈਨੂੰ ਚਲਿੱਤਰ ਹੀ ਨਹੀਂ ਵਿਖਾ ਲਿਆ। ਤੇ ਆਂਹਦੀ, ਅਜੇ ਤੇ ਮੈਂ ਚਲਿੱਤਰ ਹੀ ਵਿਖਾਲੀ ਐ, ਚਲਿੱਤਰ ਤੇ ਤੁਹਾਨੂੰ ਮੈਂ ਵਿਖਾ ਲਿਆ ਹੀ ਨਹੀਂ। ਆਂਹਦਾ, ਹੈਂ, ਇਹ ਤਾਂ ਇਸ ਤਰ੍ਹਾਂ ਕੀਤਾ ਈ? ਆਂਹਦੀ, ਹਾਂ, ਮੈਂ ਇਸ ਤਰ੍ਹਾਂ ਤਾਂ ਕੀਤਾ। ਤਾਂ ਤੁਸੀਂ ਕਿਹਾ ਸੀ ਵੀ ਚਲਿੱਤਰ ਨਹੀਂ ਤੂੰ ਕਰਦੀ ਕੋਈ ਵੀ, ਤੇ ਮੈਂ ਚਲਿੱਤਰ ਨਹੀਂ ਕੀਤਾ, ਮੈਂ ਤਾਂ ਇਹ ਚਲਿੱਤਰ ਹੀ ਨਿੱਕੀ ਜਿਹੀ ਕੀਤੀ ਐ। ਇਹ ਮਾਤਾ ਲੋਈ ਦੀ ਗੱਲ ਐ ਤੇ ਭਗਤ ਕਬੀਰ ਦੀ ਗੱਲ ਐ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।